1 ਤੋਂ ਲੈ ਕੇ 6 ਪਸ਼ੂਆਂ ਤੱਕ ਇਹ ਵਧੀਆ ਧਾਰਾਂ ਕੱਢ ਦੂ, ਹਨਾ?
6 ਪਸ਼ੂਆਂ ਤੱਕ। ਹਾਂਜੀ।
ਤੇ ਇਹਦਾ ਪ੍ਰਾਈਸ ਕੀ ਆ?
ਆਪਣਾ ਇਹਦਾ ਪ੍ਰਾਈਸ ਹੈਗਾ ਜੀ 21,000 ਰੁਪਏ ਜੀ।
21,000 ਰੁਪਏ ਤੋਂ ਇਹ machine ਸਟਾਰਟ ਆ।
ਤੇ ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਤੇ ਲਾਈਕ ਕਰਕੇ ਆਊਗਾ ਜੀ, ਉਹਨੂੰ ਆਪਾਂ 20,000 ਰੁਪਏ ਦੀ ਦੇਵਾਂਗੇ ਜੀ। ਇਹ ਹੈਗਾ ਆਪਣਾ ਟਰੋਲੀ ਵਾਲਾ ਮਾਡਲ ਜੀ।
ਟਰੋਲੀ ਵਾਲਾ ਮਾਡਲ, ਇਹਨੂੰ ਚਲਾ ਕੇ ਵਿਖਾ ਬਈ।
ਆਪਾਂ ਕੋਈ ਵੀ ਚਲਾ ਸਕਦਾ ਜੀ, ਛੋਟਾ ਬੱਚਾ, ਬਜ਼ੁਰਗ, ਲੇਡੀਜ਼ ਵਗੈਰਾ।
ਠੀਕ ਹੈ, ਟਾਇਰ ਲੱਗੇ ਹੋਏ ਆ ਇਹਦੇ।
ਟਾਇਰ ਲੱਗੇ ਹੋਏ ਆ ਜੀ।
ਇਹ ਕੈਨ ਹੈ ਜਿਹੜਾ ਫਿਕਸ ਆ ਹਨਾ ਇਹਦੇ ਵਿੱਚ,
ਕੈਨ ਬਾਹਰ ਵੀ ਆ ਸਕਦਾ ਜੀ ਇਹਦਾ।
ਕੈਨ ਬਾਹਰ ਵੀ ਨਿਕਲ ਜੂਗਾ।
ਹਾਂਜੀ।
ਠੀਕ ਹੈ। ਤੇ ਕੈਨ ਕਿੰਨੇ ਲੀਟਰ the can ਹੈ ਇਹ?
ਇਹਦਾ ਕੈਨ ਹੈਗਾ ਜੀ, ਇਸ ਨਾਲ 25 ਲੀਟਰ the can ਹੈਗਾ ਜੀ ਇਹਦਾ।
ਕੈਨ ਵੀ ਵੱਡਾ ਹੋ ਗਿਆ ਹਨਾ, ਪਹਿਲਾਂ 20 ਲੀਟਰ ਵਾਲਾ ਸੀ ਆਪਣੇ ਕੋਲ।
ਹਾਂਜੀ, ਕੈਨ ਵੀ ਵੱਡਾ ਹੋ ਗਿਆ ਜੀ।
ਠੀਕ ਹੈ,
ਇਹਦੇ ਨਾਲ ਪੌਣੇ HP ਦੀ ਮੋਟਰ ਆਊਗੀ ਜੀ।
ਮੋਟਰ ਪੌਣੇ HP ਦੀ ਰਹੂਗੀ। ਇੱਕ ਇਹਦੀ ਖਾਸ ਗੱਲ ਕੀ ਹੈ ਵੀ ਇਹ machine ਜਿਹੜੀ ਇਨਵਰਟਰ ਤੇ ਵੀ ਚੱਲ ਜੂਗੀ ਹਨਾ।
ਹਾਂਜੀ।
ਜੇ ਆਪਣੇ ਕਿਸੇ ਵੀਰ ਕੋਲੇ ਲਾਈਟ ਵਾਲੀ ਪ੍ਰੋਬਲਮ ਰਹਿੰਦੀ ਹੈ, ਦਿੱਕਤ ਰਹਿੰਦੀ ਹੈ, ਉਹ ਜਨਰੇਟਰ ਨਹੀਂ ਵੀ ਲਿਆ ਸਕਦਾ, ਇਨਵਰਟਰ ਉਹਦੇ ਕੋਲੇ ਹੈਗਾ। ਇਹ ਮਸ਼ੀਨਾਂ, ਸਾਰੀਆਂ ਮਸ਼ੀਨਾਂ ਜਿਹੜੀਆਂ ਆਪਾਂ ਨੂੰ ਦਿਖਾਵਾਂਗੇ, ਇਨਵਰਟਰ ਤੇ ਚੱਲਣਗੀਆਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਸ੍ਰੀ ਕਰਨ ਡੇਅਰੀ ਇਕਵਿਪਮੈਂਟਸ ਦੇ ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਮਸ਼ੀਨਾਂ ਦਿਖਾਵਾਂਗੇ ਜਿਹੜੀਆਂ ਤੁਸੀਂ ਮੇਰੇ ਪਿੱਛੇ ਵੇਖੀ ਜਾਂਦੇ ਹੋ। ਸਾਰੀਆਂ ਮਸ਼ੀਨਾਂ ਦੀ ਆਪਾਂ ਤੁਹਾਨੂੰ ਡਿਟੇਲ ਦੱਸਾਂਗੇ, ਪ੍ਰਾਈਜ਼ ਵੀ ਦੱਸਾਂਗੇ, ਉਹਨਾਂ ਦੀ ਵਾਰੰਟੀ ਵੀ ਦੱਸਾਂਗੇ, ਕੈਪੈਸਿਟੀ ਵੀ ਦੱਸਾਂਗੇ। ਤੇ ਇਹਨਾਂ ਦੇ ਉੱਤੇ ਨਾ ਆਫਰ ਵੀ ਚੱਲੀ ਜਾਂਦੇ ਆ ਵੀ ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ 1000 ਰੁਪਏ ਦਾ ਸਿੱਧਾ ਡਿਸਕਾਊਂਟ ਦਿੱਤਾ ਜਾਊਗਾ। ਤੇ ਪ੍ਰਾਈਜ਼ ਇਹਨਾਂ ਦੇ 21,000 ਰੁਪਏ ਤੋਂ ਸਟਾਰਟ ਹੈ। ਤੇ ਵੰਡਰ ਮਿਲਕਿੰਗ ਨਾਮ ਤੋਂ ਬਾਈ ਹੋਰਾਂ ਦਾ ਬ੍ਰਾਂਡ ਹੈ। ਸੋ ਇਹਨਾਂ ਦੀ ਸ਼ੋਪ ਤੇ ਵਿਜ਼ਿਟ ਜ਼ਰੂਰ ਕਰਿਓ। ਮਸ਼ੀਨਾਂ ਤੁਸੀਂ ਦੇਖ ਸਕਦੇ ਹੋ ਤੇ ਮਸ਼ੀਨਾਂ ਦੀ ਆਪਾਂ ਡਿਟੇਲ ਦੱਸਾਂਗੇ, ਕਿੰਨੇ ਪਸ਼ੂਆਂ ਵਾਸਤੇ ਮਸ਼ੀਨਾਂ ਵਧੀਆ ਰਹਿੰਦੀਆਂ। 5 ਤੋਂ 6 ਪਸ਼ੂ ਹੈ ਜਿਨ੍ਹਾਂ ਕੋਲੇ, ਉਹਨਾਂ ਵਾਸਤੇ ਸਸਤੀ ਤੋਂ ਸਸਤੀ machine ਤੁਹਾਨੂੰ ਇਸ ਸ਼ੋਪ ਤੋਂ ਮਿਲ ਜੂਗੀ। ਵਾਰੰਟੀ ਵੀ ਰਹੂਗੀ। ਲੋਕੇਸ਼ਨ, ਨੰਬਰ ਸਾਰਾ ਕੁਝ ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਘਰੇ ਬੈਠੇ ਬੈਠੇ ਵੀ ਤੁਸੀਂ ਮਸ਼ੀਨਾਂ ਜਾਂ ਡੇਅਰੀ ਦੇ ਰਿਲੇਟਡ ਇਹਨਾਂ ਮਸ਼ੀਨਾਂ ਦਾ ਜਿਹੜੇ ਸਪੇਅਰ ਪਾਰਟ ਹੁੰਦੇ ਆ ਜਾਂ ਇਹਨਾਂ ਦਾ ਕੋਈ ਸਮਾਨ ਹੁੰਦਾ ਹਨਾ, ਉਹ ਵੀ ਤੁਸੀਂ ਮੰਗਵਾ ਸਕਦੇ ਹੋ, ਰਿਪੇਅਰਿੰਗ ਵੀ ਇੱਥੋਂ ਕਰਵਾ ਸਕਦੇ ਹੋ। ਤੇ ਹੁਣ ਆਪਾਂ ਬਾਈ ਜੀ ਹੋਰਾਂ ਦੇ ਨਾਲ ਗੱਲਬਾਤ ਕਰਦੇ ਆਂ, ਉਹ ਆਪਾਂ ਨੂੰ ਕੱਲੀ ਕੱਲੀ machine ਦੀ ਡਿਟੇਲ ਦੱਸਣਗੇ ਵੀ ਉਹਨਾਂ ਦਾ ਪ੍ਰਾਈਜ਼ ਕੀ ਹੈ ਤੇ ਕਿੰਨੇ ਪਸ਼ੂਆਂ ਵਾਸਤੇ ਉਹ machine ਵਧੀਆ ਰਹਿੰਦੀ ਹੈ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਦੇਖ ਕੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਹੜਾ ਬੰਦਾ ਸ਼ੇਅਰ ਕਰੂਗਾ ਉਹਨੂੰ ਆਫਰ ਜ਼ਰੂਰ ਮਿਲੂਗਾ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਆਪਾਂ ਪਹੁੰਚੇ ਸੀਗੇ ਸ਼੍ਰੀ ਕਰਨ ਡੇਅਰੀ ਇਕਵਿਪਮੈਂਟਸ ਬਠਿੰਡਾ ਦੇ ਵਿੱਚ ਹਨਾ।
ਹਾਂਜੀ।
ਤੇ ਆਪਾਂ ਪਹਿਲਾਂ ਦੱਸ ਕੇ ਹਟੇ ਆਂ ਵੀ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀਆਂ ਮਸ਼ੀਨਾਂ ਵਿਖਾਉਣੀਆਂ, ਸਾਰੀਆਂ ਦੀ ਡਿਟੇਲ ਦੱਸਣੀ ਹੈ ਵਿਦ ਪ੍ਰਾਈਜ਼, ਇਹਨਾਂ ਦੇ ਕਿਹੜੇ ਕਿਹੜੇ ਆਫਰ ਚੱਲੀ ਜਾਂਦੇ ਆ, ਕਿੰਨੀ ਇਹਨਾਂ ਦੀ ਕੈਪੈਸਿਟੀ ਆ। ਤੇ ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਿਓ ਆਪਣੀ ਸ਼ਾਪ ਦੀ ਤੇ ਮੋਬਾਈਲ ਨੰਬਰ ਵੀ ਬੋਲ ਦਿਓ ਵੀ ਜੇ ਕਿਸੇ ਵੀਰ ਨੇ ਇਹ machine ਮੰਗਵਾਉਣੀ ਹੋਵੇ ਤਾਂ ਕੰਟੈਕਟ ਕਰਕੇ ਮੰਗਵਾ ਸਕੇ।
ਆਪਣੀ ਜੀ ਬੱਲਾ ਰਾਮ ਨਗਰ, ਗਲੀ ਨੰਬਰ 10/2 ਦੇ ਨੁੱਕਰ ਤੇ ਦੁਕਾਨ ਹੈ ਜੀ।
ਠੀਕ ਹੈ ਜੀ।
ਇਹ ਬਰਨਾਲਾ ਬਾਈਪਾਸ ਤੇ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਆਪਣਾ ਮੋਬਾਈਲ ਨੰਬਰ ਹੈਗਾ ਜੀ 9896783508।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਬਾਈ ਹੋਰਾਂ ਦਾ ਜਿਹੜਾ ਮੋਬਾਈਲ ਨੰਬਰ ਆ ਉਹ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਤੇ ਬਾਈ ਜੀ ਆਪਾਂ ਸਭ ਤੋਂ ਪਹਿਲਾਂ ਕਿਹੜੀ machine ਵਿਖਾਉਣੀ ਹੈ ਤੇ ਕਿੰਨੇ ਤੋਂ ਉਹਦਾ ਪ੍ਰਾਈਸ ਸਟਾਰਟ ਹੈ?
ਇਹ ਸਰ ਆਪਾਂ ਸਭ ਤੋਂ ਪਹਿਲੇ ਆਪਣੀ ਇਹ machine ਹੈ, ਸਭ ਤੋਂ ਛੋਟੀ machine ਆਪਣੀ।
ਸਭ ਤੋਂ ਛੋਟੀ machine ਆਪਣੀ ਇਹ ਆ। ਠੀਕ ਹੈ।
ਇਹਦਾ ਜਿਹੜਾ ਆਪਣਾ ਅੱਧੇ HP ਦੀ ਮੋਟਰ ਲੱਗੀ ਹੈ ਜੀ ਇਹ ਤੇ।
ਠੀਕ ਹੈ।
ਤੇ ਇਹਦੇ ਨਾਲ ਆਪਾਂ ਨੂੰ 20 ਲੀਟਰ the can ਮਿਲੂਗਾ ਜੀ।
ਇਹ can ਮਿਲ ਜੂਗਾ ਹਨਾ ਆਪਾਂ ਨੂੰ 20 ਲੀਟਰ ਦਾ, ਅੱਧੇ HP ਦੀ ਇਹਦੀ ਮੋਟਰ ਹੈ ਤੇ ਵੰਡਰ ਮਿਲਕਿੰਗ ਨਾਮ ਤੋਂ ਆਪਣਾ ਬ੍ਰਾਂਡ ਹੈ।
ਹਾਂਜੀ।
ਤੇ ਇਹ
ਜਿਹੜੇ ਆਪਣੀ ਇਹ ਪਸ਼ੂਆਂ ਦੀ ਕਪੈਸਿਟੀ ਹੈ, 1 ਤੋਂ ਲੈ ਕੇ 6-7 ਪਸ਼ੂਆਂ ਤੱਕ ਆਪਾਂ ਇਹਨੂੰ ਚੋ ਸਕਦੇ ਹਾਂ ਜੀ।
ਵੀ 1 ਤੋਂ ਲੈ ਕੇ 6 ਪਸ਼ੂਆਂ ਤੱਕ ਇਹ ਵਧੀਆ ਧਾਰਾਂ ਕੱਢ ਦੂ ਹਨਾ।
6 ਪਸ਼ੂਆਂ ਤੱਕ। ਹਾਂਜੀ।
ਤੇ ਇਹਦਾ ਪ੍ਰਾਈਸ ਕੀ ਆ?
ਆਪਣਾ ਇਹਦਾ ਪ੍ਰਾਈਸ ਹੈਗਾ ਜੀ 21,000 ਰੁਪਏ ਜੀ।
21,000 ਰੁਪਏ ਤੋਂ ਇਹ machine ਸਟਾਰਟ ਆ।
ਤੇ ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਤੇ ਲਾਈਕ ਕਰਕੇ ਆਊਗਾ ਜੀ, ਉਹਨੂੰ ਆਪਾਂ 20,000 ਰੁਪਏ ਦੀ ਦੇਵਾਂਗੇ ਜੀ, 1000 ਰੁਪਏ ਡਿਸਕਾਊਂਟ।
ਅੱਛਾ, ਉਹਦੇ ਵਾਸਤੇ ਸਪੈਸ਼ਲ ਆਫਰ ਵੀ ਆ ਗਿਆ ਹਨਾ।
ਹਾਂਜੀ।
ਊਂ ਤਾਂ ਇਸ machine ਦਾ ਪ੍ਰਾਈਸ ਹੈ 21,000 ਰੁਪਿਆ। ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਲਾਈਕ ਕਰਕੇ ਆਊਗਾ, ਉਹਨੂੰ ਇਹ ਅੱਧੇ HP ਦੀ ਮੋਟਰ ਵਾਲੀ machine ਮਿਲ ਜੂਗੀ 20,000 ਰੁਪਏ ਦੇ ਵਿੱਚ।
20,000।
ਤੇ ਇਹਦਾ can ਹੈ, can ਕਿੰਨੇ ਲੀਟਰ ਦਾ ਇਹ?
ਇਹਦੇ ਨਾਲ 20 ਲੀਟਰ the can ਹੈ ਬਾਈ।
20 ਲੀਟਰ the can ਹੈ। ਤੇ ਆ ਪਾਈਪ ਕਿੰਨੇ ਫੁੱਟ ਮਿਲੂਗੀ?
ਇਹ 10 ਫੁੱਟ ਪਾਈਪ ਮਿਲੂਗੀ ਜੀ।
10 ਫੁੱਟ ਦੀ ਪਾਈਪ ਮਿਲ ਜੂਗੀ। 1 ਤੋਂ ਲੈ ਕੇ 5-6 ਪਸ਼ੂਆਂ ਵਾਸਤੇ ਇਹ ਵਧੀਆ machine ਹੈ ਹਨਾ।
ਹਾਂਜੀ ਹਾਂਜੀ।
ਠੀਕ ਹੈ। ਇਸ ਤੋਂ ਇਲਾਵਾ ਬਾਈ ਜੀ ਹੋਰ ਕਿਹੜੀਆਂ ਕਿਹੜੀਆਂ ਆਪਣੇ ਕੋਲ ਮਸ਼ੀਨਾਂ ਹੈ?
ਉਸ ਤੋਂ ਅਗਲਾ ਭਾਜੀ ਆਪਣੇ ਕੋਲ ਆਹ ਵਾਲਾ ਮਾਡਲ ਹੈਗਾ ਜੀ।
ਇਹ ਮਾਡਲ ਆ ਗਿਆ, ਇਹਦਾ ਕੀ ਫਰਕ ਹੈ ਉਹਦੇ ਨਾਲੋਂ?
ਇਹਦਾ ਫਰਕ ਹੈਗਾ ਜੀ, ਆਪਣੇ ਇਹ ਤੇ ਦਾ ਪੌਣੇ HP ਦੀ ਮੋਟਰ ਲੱਗੀ ਹੈ ਜੀ।
ਇਹ ਤੇ ਮੋਟਰ ਹੈ ਜਿਹੜੀ ਪੌਣੇ HP ਦੀ ਹੈ, ਉਹ ਆਪਣੀ ਮੋਟਰ ਸੀਗੀ ਅੱਧੇ HP ਦੀ।
ਅੱਧੇ HP ਦੀ।
ਠੀਕ ਹੈ।
ਇਹਦੀ ਕਪੈਸਿਟੀ ਹੈਗਾ ਜੀ ਪਸ਼ੂਆਂ ਦੀ 1 ਤੋਂ ਲੈ ਕੇ 15 ਤੱਕ।
1 ਤੋਂ ਲੈ ਕੇ 15 ਪਸ਼ੂਆਂ ਵਾਸਤੇ ਇਹ ਵਧੀਆ machine ਹੈ।
ਹਾਂਜੀ। ਇਹਦੇ ਨਾਲ ਆਪਣਾ 20 ਲੀਟਰ the can ਹੋਊਗਾ ਜੀ,
ਠੀਕ ਹੈ। 20 ਲੀਟਰ ਦਾ ਇਹਦੇ ਨਾਲ can ਹੋ ਜਾਊਗਾ,
ਤੇ ਇਹਦੇ ਨਾਲ 10 ਫੁੱਟ ਹੀ ਪਾਈਪ ਆਊਗੀ ਜੀ।
10 ਫੁੱਟੀ ਪਾਈਪ ਆ ਜਾਊਗੀ, 20 ਲੀਟਰ ਦਾ ਇਹਦੇ ਨਾਲ can ਆ ਜਾਊਗਾ।
ਹਾਂ, ਇਹਦਾ ਪ੍ਰਾਈਸ ਹੈਗਾ ਜੀ 22,000 ਰੁਪਏ।
22,000 ਰੁਪਏ ਦਾ ਪ੍ਰਾਈਸ ਹੈ। ਠੀਕ ਹੈ।
ਆਪਾਂ ਇਹ ਡਿਸਕਾਊਂਟ ਕਰਕੇ 21,000 ਦੀ ਦੇਵਾਂਗੇ ਜੀ।
ਆਫਰ ਦੇ ਤਹਿਤ ਆਪਾਂ ਨੂੰ ਇਹ 21,000 ਦੀ machine ਮਿਲ ਜੂਗੀ। 1 ਤੋਂ 15 ਪਸ਼ੂਆਂ ਵਾਸਤੇ ਇਹ ਬਹੁਤ ਹੀ ਵਧੀਆ machine ਹੈ।
ਹਾਂਜੀ ਜੀ। ਹਾਂਜੀ,
ਤੇ ਇਹਦੀ ਮੋਟਰ ਦੱਸੀ ਸੀ ਤੁਸੀਂ, ਪੌਣੇ HP ਦੀ ਮੋਟਰ ਹੈ।
ਪੌਣੇ HP।
ਇੱਕ ਇਹਦੀ ਖਾਸ ਗੱਲ ਕੀ ਹੈ ਵੀ ਇਹ machine ਜਿਹੜੀ ਇਨਵਰਟਰ ਤੇ ਵੀ ਚੱਲ ਜੂਗੀ ਹਨਾ।
ਹਾਂਜੀ,
ਜੇ ਆਪਣੇ ਕਿਸੇ ਵੀਰ ਕੋਲੇ ਲਾਈਟ ਵਾਲੀ ਪ੍ਰੋਬਲਮ ਰਹਿੰਦੀ ਹੈ, ਦਿੱਕਤ ਰਹਿੰਦੀ ਹੈ, ਉਹ ਜਨਰੇਟਰ ਨਹੀਂ ਵੀ ਲਿਆ ਸਕਦਾ, ਇਨਵਰਟਰ ਉਹਦੇ ਕੋਲੇ ਹੈਗਾ। ਇਹ ਮਸ਼ੀਨਾਂ ਸਾਰੀਆਂ ਮਸ਼ੀਨਾਂ ਜਿਹੜੀਆਂ ਆਪਾਂ ਨੂੰ ਦਿਖਾਵਾਂਗੇ ਇਨਵਰਟਰ ਤੇ ਚੱਲਣਗੀਆਂ। ਇਹਦੇ ਨਾਲ can 20 litre ਵਾਲਾ ਹੀ ਆਊਗਾ।
20 ਲੀਟਰ the can ਆਊਗਾ ਜੀ ਇਹਦਾ।
ਠੀਕ ਹੈ ਜੀ।
ਹੁਣ ਆਪਣੀ ਅਗਲੀ machine ਹੈਗੀ ਹੈ ਜੀ ਆਹ ਵਾਲਾ ਮਾਡਲ।
ਅਗਲੀ machine ਆਪਣੀ ਇਹ ਵਾਲੀ ਹੈ।
ਹਾਂਜੀ, ਇਹ ਹੈਗਾ ਆਪਣਾ ਟਰੋਲੀ ਵਾਲਾ ਮਾਡਲ ਜੀ।
ਟਰੋਲੀ ਵਾਲਾ ਮਾਡਲ, ਇਹਨੂੰ ਚਲਾ ਕੇ ਵਿਖਾ ਬਈ।
ਆਪਾਂ ਕੋਈ ਵੀ ਚਲਾ ਸਕਦਾ ਜੀ, ਛੋਟਾ ਬੱਚਾ, ਬਜ਼ੁਰਗ, ਲੇਡੀਜ਼ ਵਗੈਰਾ।
ਠੀਕ ਹੈ। ਟਾਇਰ ਲੱਗੇ ਹੋਏ ਆ ਇਹਦੇ।
ਟਾਇਰ ਲੱਗੇ ਹੋਏ ਆ ਜੀ।
ਇਹ can ਹੈ ਜਿਹੜਾ ਫਿਕਸ ਹੈ ਹਨਾ ਇਹਦੇ ਵਿੱਚ,
can ਬਾਹਰ ਵੀ ਆ ਸਕਦਾ ਜੀ ਇਹਦਾ।
Can ਬਾਹਰ ਵੀ ਨਿਕਲ ਜੂਗਾ।
ਹਾਂਜੀ,
ਠੀਕ ਹੈ। ਤੇ can ਕਿੰਨੇ ਲੀਟਰ the can ਹੈ ਇਹ?
ਇਹਦਾ can ਹੈਗਾ ਜੀ, ਇਸ ਨਾਲ 25 ਲੀਟਰ the can ਹੈਗਾ ਜੀ ਇਹਦਾ।
Can ਵੀ ਵੱਡਾ ਹੋ ਗਿਆ ਹਨਾ, ਪਹਿਲਾਂ 20 ਲੀਟਰ ਵਾਲਾ ਸੀ ਆਪਣੇ ਕੋਲ।
ਹਾਂਜੀ, Can ਵੀ ਵੱਡਾ ਹੋ ਗਿਆ ਜੀ।
ਠੀਕ ਹੈ।
ਇਹਦੇ ਨਾਲ ਪੌਣੇ HP ਦੀ ਮੋਟਰ ਆਊਗੀ ਜੀ।
ਮੋਟਰ ਪੌਣੇ HP ਦੀ ਰਹੂਗੀ।
ਹਾਂਜੀ,
ਫਰਕ ਇੰਨਾ ਹੀ ਹੈ, ਇੱਕ ਤਾਂ ਇਹ ਜਿਹੜਾ can ਹੈ ਫਿਕਸ ਹੈ ਵਿੱਚ ਹਨਾ, ਟਾਇਰ ਲੱਗੇ ਹੋਏ ਆ।
ਤੇ ਇੱਕ
ਇੱਕ ਇਹ ਤੁਸੀਂ ਦੱਸਿਆ ਵੀ ਬਕਟ ਆ ਜਿਹੜਾ ਇਹਦਾ can ਹੈ ਉਹ 25 ਲੀਟਰ ਦਾ ਹਨਾ।
ਟਰਾਲੀ ਹੈ। ਹਾਂਜੀ, ਇਹਦਾ ਪ੍ਰਾਈਸ ਰਹੂਗਾ ਜੀ 24,000 ਰੁਪਏ।
ਇਹਦਾ ਕੀ ਪ੍ਰਾਈਸ ਰਹੂਗਾ? 24,000 ਰੁਪਏ ਦਾ ਪ੍ਰਾਈਸ ਹੈ।
ਹਾਂਜੀ, ਡਿਸਕਾਊਂਟ ਕਰਕੇ ਆਪਾਂ ਨੂੰ 23,000 ਰੁਪਏ ਦੀ ਲੱਗ ਜਾਊਗੀ।
ਇਹ machine ਜਿਹੜੀ ਤੁਸੀਂ ਦੇਖੀ ਜਾਂਦੇ ਹੋ 24,000 ਰੁਪਏ ਦੀ ਇਹ machine ਹੈ। ਡਿਸਕਾਊਂਟ ਕਰਕੇ ਇਹ 23,000 ਰੁਪਏ ਦੀ ਆਪਾਂ ਨੂੰ ਮਿਲ ਜੂਗੀ। 25 ਲੀਟਰ ਦਾ ਇਹਦੇ ਨਾਲ ਆਪਾਂ ਨੂੰ can ਮਿਲ ਜਾਣਾ। ਪੌਣੇ HP ਦੀ ਮੋਟਰ ਹੈ ਜਿਹੜੀ ਕਿ ਬਿਨਾਂ ਲਾਈਟ ਤੋਂ ਇਨਵਰਟਰ ਤੇ ਵੀ ਚੱਲ ਜੂਗੀ।
ਤੇ ਬਾਕੀ ਇਹਦੇ ਟਾਇਰ ਲੱਗੇ ਹੋਏ ਆ, can fix ਆ, ਆਪਾਂ ਰੋੜ ਕੇ ਇਹਨੂੰ ਕਿਤੇ ਮਰਜ਼ੀ ਲਿਆ ਸਕਦੇ ਆ। ਬਾਈ, ਇਹਦੀ ਕੈਪੈਸਿਟੀ ਕਿੰਨੀ ਹੈ?
ਕੈਪੈਸਿਟੀ ਜੀ 1 ਤੋਂ ਲੈ ਕੇ 15 ਪਸ਼ੂਆਂ ਤੱਕ ਹੈ ਜੀ ਇਹਦੀ।
1 ਤੋਂ ਲੈ ਕੇ 15 ਪਸ਼ੂਆਂ ਤੱਕ ਇਹ ਵਧੀਆ machine ਟਿਕਾਊ ਹੈ, ਹਨਾ?
ਹਾਂਜੀ।
ਠੀਕ ਹੈ ਜੀ। ਹੋਰ ਇਸ ਤੋਂ ਇਲਾਵਾ ਆਪਣੇ ਕੋਲ ਕਿਹੜੇ ਕਿਹੜੇ ਮਾਡਲ ਹੈ?
ਇਸ ਤੋਂ ਅਗਲਾ ਮਾਡਲ ਆ ਗਿਆ ਜੀ ਆਪਣੇ ਕੋਲ ਇਹ ਵਾਲਾ। ਇਹ ਆਪਣਾ ਪੂਰਾ ਸਟੀਲ ਦਾ ਮਾਡਲ ਹੈ ਜੀ, ਸਟੀਲ ਦੇ ਫਰੇਮ 'ਚ।
ਇਸ ਤੋਂ ਅੱਛਾ, ਇਹਦਾ ਫਰੇਮ ਹੈ ਜਿਹੜਾ ਉਹ ਸਟੀਲ ਚ ਆ ਗਿਆ। ਜਿਹੜੀ ਉਹ ਆਪਾਂ machine ਦਿਖਾਈ ਸੀ, ਉਹਦਾ ਫਰੇਮ ਲੋਹੇ ਵਾਲਾ ਸੀ, ਹਨਾ?
ਉਹਦਾ ਫਰੇਮ, ਹਾਂਜੀ।
ਇਹ ਚ ਫਰਕ ਕਿੰਨਾ ਹੀ ਹੈ ਵੀ ਇਹਦਾ ਫਰੇਮ ਹੈ ਜਿਹੜਾ ਸਟੀਲ ਦਾ। ਇਹ ਸਟੀਲ ਦਾ ਹੋਣ ਦਾ ਕੀ ਇਹਦਾ ਫਰਕ ਕੀ ਹੈ, ਬੈਨੀਫਿਟ ਕੀ ਹੈ ਇਹਦਾ?
ਇਹਦਾ ਫਰਕ ਹੈਗਾ ਜੀ, ਬੈਨੀਫਿਟ ਹੈਗਾ ਜੀ ਇਹਦਾ ਜੰਗਾਲ ਨਹੀਂ ਲੱਗਦੀ ਜੀ ਇਹ 'ਚ, ਤੇ ਇਹਦਾ ਪ੍ਰੈਸ਼ਰ ਵੈਕਿਊਮ ਜਿਹੜਾ ਹੈਗਾ ਮੇਨਟੇਨ ਰਹਿੰਦਾ, ਕਈ ਸਾਲਾਂ ਤੱਕ ਇਹਦਾ ਪ੍ਰੈਸ਼ਰ ਨਹੀਂ ਟੁੱਟਦਾ ਜੀ ਇਹਦਾ।
ਇਹਨੂੰ ਜੰਗਾਲ ਨਹੀਂ ਲੱਗਦੀ। ਠੀਕ ਹੈ ਜੀ। ਤੇ ਹੋਰ ਇਹਦੀ ਮੋਟਰ ਕਿੰਨੇ HP ਵਾਲੀ ਹੈ?
ਪੌਣੇ HP ਦੀ ਮੋਟਰ ਹੈ ਜੀ ਇਹਦੀ, ਤੇ 25 ਲੀਟਰ ਦਾ ਹੀ can ਹੈ ਜੀ ਇਹਦਾ।
ਠੀਕ ਹੈ। 25 ਲੀਟਰ ਵਾਲਾ can ਮਿਲ ਜੂਗਾ ਵਿੱਚ ਫਿਕਸ। ਸਟੀਲ ਦੀ ਸਾਰੀ machine ਹੈ, ਪੌਣੇ HP ਦੀ ਮੋਟਰ ਹੈ, ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦੀ ਕੈਪੈਸਿਟੀ ਕਿੰਨੀ ਹੈ?
1 ਤੋਂ ਲੈ ਕੇ 15 ਤੱਕ ਹੀ ਹੈ ਜੀ ਇਹਦੀ ਵੀ।
1 ਤੋਂ ਲੈ ਕੇ 15 ਪਸ਼ੂਆਂ ਦੀਆਂ ਧਾਰਾਂ ਇਹ ਵਧੀਆ ਕੱਢੂਗੀ।
ਹਾਂਜੀ।
ਤੇ ਗਾਰੰਟੀ ਵਾਰੰਟੀ ਇਹਦੀ ਕਿੰਨੀ ਰਹੂਗੀ?
ਆਪਣੇ ਸਾਰੀਆਂ ਮਸ਼ੀਨਾਂ ਦੀ ਜੀ 1 ਸਾਲ ਦੀ ਕੰਪਰੈਸ਼ਰ ਦੀ ਵਾਰੰਟੀ ਹੁੰਦੀ ਹੈ ਜੀ।
1 ਸਾਲ ਦੀ ਕੰਪਰੈਸ਼ਰ ਦੀ ਵਾਰੰਟੀ ਹੈ।
ਹਾਂਜੀ।
ਸਟੀਲ ਦੀ machine ਆ ਗਈ ਤੇ ਇਹਦਾ ਪ੍ਰਾਈਸ ਕਿੰਨਾ ਰਹੂ ਬਾਈ ਫਿਰ?
ਆਪਣਾ 27,000 ਰੁਪਏ ਪ੍ਰਾਈਜ਼ ਰਹੂਗਾ ਜੀ ਇਹਦਾ,
27,000 ਰੁਪਏ ਇਹਦਾ ਪ੍ਰਾਈਸ ਰਹੂਗਾ, 1000 ਰੁਪਏ ਡਿਸਕਾਊਂਟ ਤੁਸੀਂ ਦੱਸਿਆ ਸ਼ੁਰੂ ਚ।
ਤੇ ਡਿਸਕਾਊਂਟ। ਹਾਂਜੀ ਹਾਂਜੀ
ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, 1000 ਰੁਪਏ ਦਾ ਡਿਸਕਾਊਂਟ ਉਹਨੂੰ ਮਿਲਣਾ ਹੀ ਮਿਲਣਾ ਹੈ।
ਹਾਂਜੀ।
ਠੀਕ ਹੈ ਜੀ।
ਤੇ ਉਦੋਂ ਅਗਲੀ machine ਜੀ ਆਪਣੀ ਉਹ ਪਈ ਜੀ ਪਿੱਛੇ ਤੁਹਾਡੇ।
ਅੱਛਾ, ਇਦੋਂ ਅਗਲੀ machine ਇਹ ਹੈ, ਇਹਦਾ ਕੀ ਫਰਕ ਹੈ ਬਾਈ ਜੀ?
ਇਹਦਾ ਫਰਕ ਹੈਗਾ ਜੀ ਆਪਣੇ ਤੇ 1 HP ਦੀ ਤਾਂ ਮੋਟਰ ਲੱਗੀ ਹੈ ਜੀ।
ਇਹ ਮੋਟਰ 1 HP ਦੀ ਆ।
ਇਹ ਗਾਈਆਂ ਤੇ ਮੱਝਾਂ ਦੋਨੋਂ ਚੋਊਗੀ ਜੀ।
ਅੱਛਾ, ਇਹ ਕੰਬੋ ਹੈ ਦੋਨਾਂ ਦਾ, ਗਾਈਆਂ ਵੀ ਚੋ ਦੂਗੀ ਇਹ, ਮੱਝਾਂ ਵੀ ਆਪਾਂ ਧਾਰਾਂ ਕੱਢ ਸਕਦੇ ਆ।
ਹਾਂਜੀ। ਇਹਦੇ ਨਾਲ ਜੀ
ਨਹੀਂ ਫੇਰ ਉਹਦੇ ਵਾਸਤੇ ਆਪਾਂ ਨੂੰ ਇਹ ਚੇਂਜ ਕਰਨੇ ਪੈਣਗੇ ਕਿ ਇਹ ਆਹੀ ਚੱਲ ਜਾਣਗੇ?
ਨਹੀਂ, ਦੋਨਾਂ ਤੇ ਇੱਕੋ ਹੀ ਚੱਲੂਗਾ ਜੀ।
ਦੋਨਾਂ ਦਾ ਇੱਕ ਹੀ ਚੱਲ ਜਾਊਗਾ।
ਹਾਂਜੀ।
ਮੋਟਰ ਵੀ ਵੱਡੀ ਆ ਗਈ ਇਹਦੀ, ਹਨਾ?
ਇਹਦਾ can ਵੀ ਵੱਡਾ ਜੀ, ਇਹਦੇ 30 ਲੀਟਰ the can ਹੈ ਜੀ ਇਹਦੇ ਨਾਲ।
ਇਹਦਾ can ਵੀ ਵੱਡਾ ਹੈ। ਇਹ 30 ਲੀਟਰ the can ਹੈ, 1 HP ਦੀ ਮੋਟਰ ਹੈ, ਸਟੀਲ ਦੀ machine ਹੈ ਤੇ ਮੱਝਾਂ ਤੇ ਗਾਈਆਂ ਦੋਨਾਂ ਦੀਆਂ ਇਹ ਧਾਰਾਂ ਕੱਢ ਦੂਗੀ।
ਹਾਂਜੀ ਹਾਂਜੀ। ਸਟੀਲ ਫਰੇਮ। ਹਾਂਜੀ।
ਗਾਰੰਟੀ ਵਾਰੰਟੀ ਤੁਸੀਂ ਦੱਸਿਆ ਇਹਦੀ ਸਾਲ ਦੀ ਰਹਿੰਦੀ ਹੈ, 1 ਸਾਲ ਦੀ ਵਾਰੰਟੀ ਰਹਿੰਦੀ ਹੈ।
1 ਸਾਲ ਦੀ। ਹਾਂਜੀ।
ਪ੍ਰਾਈਸ ਇਹਦਾ ਕਿੰਨਾ?
ਇਹਦਾ ਪ੍ਰਾਈਸ ਹੈਗਾ ਜੀ 35,000 ਰੁਪਏ ਜੀ,
35,000 ਰੁਪਏ ਪ੍ਰਾਈਸ ਹੈ। ਆਫਰ ਡਿਸਕਾਊਂਟ ਦਾ ਕਰਕੇ 1000 ਰੁਪਏ ਦੀ ਛੂਟ ਮਿਲ ਜਾਣੀ ਹੈ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ।
34,000। ਹਾਂਜੀ
ਫਾਈਨਲ ਪ੍ਰਾਈਸ ਇਹਦਾ 34,000 ਰੁਪਏ ਰਹਿ ਜਾਊਗਾ, ਹਨਾ?
ਰਹੂ। ਤੇ ਇੱਕ ਇਹਦੀ ਖਾਸੀਅਤ ਇਹ ਹੈਗੀ ਹੈ ਜੀ, ਕੱਲ੍ਹ ਨੂੰ ਤੁਸੀਂ ਪਸ਼ੂ ਵਧਾਉਂਦੇ ਹੋ ਜੀ ਤੇ ਇਹਦੇ ਨਾਲ ਇੱਕ can ਹੋਰ ਲੱਗ ਜੂਗਾ ਜੀ।
ਠੀਕ ਹੈ ਜੀ। ਅੱਛਾ, ਇਹਦੇ ਨਾਲ can ਇੱਕ ਹੋਰ ਲੱਗ ਜਾਊਗਾ।
ਹਾਂਜੀ
ਠੀਕ ਹੈ। ਇਹ ਬਾਹਲੀ ਵਧੀਆ ਚੀਜ਼ ਹੈ ਕਿਉਂਕਿ ਜਿਹੜੇ dairyfarm ਮਿਕਸ ਹੁੰਦੇ ਆ ਨਾ ਪਸ਼ੂਆਂ ਦੇ, ਉਹਨਾਂ ਕੋਲੇ ਮੱਝਾਂ ਵੀ ਹੁੰਦੀਆਂ, ਗਾਈਆਂ ਵੀ ਹੁੰਦੀਆਂ, ਉਹਨਾਂ ਵਾਸਤੇ machine ਬਹੁਤ ਵਧੀਆ।
ਹਾਂਜੀ।
35,000 ਰੁਪਏ ਦਾ ਪ੍ਰਾਈਸ ਹੈ, 1000 ਰੁਪਏ ਦਾ ਡਿਸਕਾਊਂਟ ਹੈ। Can ਇਹਦਾ 25 ਲੀਟਰ ਦਾ, 30 ਲੀਟਰ the can ਹੈ, 1 HP ਦੀ ਮੋਟਰ ਹੈ।
30 ਲੀਟਰ ਦਾ ਜੀ।
ਕੈਪੈਸਿਟੀ ਕਿੰਨੀ ਹੈ ਇਹਦੀ?
ਇਹਦੀ 1 ਤੋਂ ਲੈ ਕੇ 25 ਪਸ਼ੂਆਂ ਤੱਕ ਦੀ ਹੈਗੀ ਹੈ ਸਿੰਗਲ can ਨਾਲ।
ਸਿੰਗਲ can ਦੇ ਨਾਲ 1 ਤੋਂ ਲੈ ਕੇ 25 ਪਸ਼ੂਆਂ ਤੱਕ ਇਹ ਧਾਰਾਂ ਕੱਢ ਦੂਗੀ machine. ਠੀਕ ਹੈ ਜੀ।
ਹਾਂਜੀ। ਤੇ ਉਦੋਂ ਅਗਲਾ ਮਾਡਲ ਹੈਗਾ ਜੀ ਆਪਣਾ ਇਹ ਵਾਲਾ ਜੀ।
ਉਦੋਂ ਅਗਲਾ ਮਾਡਲ ਆਪਣਾ ਇਹ ਆ ਗਿਆ, ਇਹ ਟਰਾਂਸਪੇਰੈਂਟ can ਵਾਲੀ ਹੈ, ਹਨਾ?
ਇਹਦੀ ਖਾਸੀਅਤ ਇਹ ਹੈ ਜੀ, ਇਹਦਾ ਦੁੱਧ ਆਰ ਪਾਰ ਦਿਖ ਜਾਂਦਾ ਹੈ ਜੀ ਤੇ ਪਸ਼ੂ ਦਾ 1 ਲੀਟਰ ਦਾ ਕਿੰਨਾ ਦੁੱਧ ਹੋ ਗਿਆ।
ਇਹਦੇ ਉੱਤੇ ਨੰਬਰ ਵੀ ਲਿਖੇ ਹੋਏ ਆ, ਲੀਟਰ ਲਿਖੇ ਹੋਏ ਆ, ਹਨਾ?
ਹਾਂਜੀ, ਇਹਦੇ
ਜਿਵੇਂ ਆ ਆ ਗਿਆ 20, ਫਿਰ 25, ਫਿਰ 28।
ਹਾਂਜੀ।
ਟਰਾਂਸਪੇਰੈਂਟ ਆ ਜਮਾ ਬਾਈ, ਇਹ ਫਿਰ ਟੁੱਟਦਾ ਟੁੱਟਦਾ ਨਹੀਂਗਾ?
ਨਹੀਂ, ਇਹ ਟੁੱਟਦਾ ਨਹੀਂ ਜੀ, ਅਨਬ੍ਰੇਕੇਬਲ ਹੁੰਦਾ ਜੀ ਇਹ।
ਅਨਬ੍ਰੇਕ। ਇਹਦੀ ਕੋਈ ਗਾਰੰਟੀ ਵਾਰੰਟੀ ਰਹਿੰਦੀ ਆਪਣੀ?
ਆਪਣੀ ਕੰਪਰੈਸ਼ਰ ਦੀ ਵਾਰੰਟੀ ਹੈ ਜੀ ਹਰ ਇੱਕ machine ਦੀ।
ਠੀਕ ਹੈ, ਕੰਪਰੈਸ਼ਰ ਦੀ ਵਾਰੰਟੀ ਆ।
ਹਾਂਜੀ।
ਤੇ ਇਹਦੇ ਵਿੱਚ ਮੋਟਰ ਜਿਹੜੀ ਕਿੰਨੇ ਵਾਲੀ ਲੱਗੀ ਹੋਈ ਹੈ?
ਪੌਣੇ HP ਦੀ ਮੋਟਰ ਹੈ ਜੀ ਇਹਦੀ।
ਪੌਣੇ HP ਦੀ ਮੋਟਰ ਹੈ। machine ਹੈ ਜਿਹੜੀ ਸਟੀਲ ਦੀ ਹੈ, ਫਰੇਮ ਸਟੀਲ ਦਾ ਹਨਾ ਇਹਦਾ?
ਹਾਂਜੀ।
ਤੇ ਬਕਟ ਇਹਦੇ ਵਿੱਚ ਫਿਕਸ ਹੁੰਦਾ ਤੇ ਫਾਈਬਰ ਵਾਲਾ ਇਹਦੇ ਬਕਟ ਹੈ, ਹਨਾ?
ਜੀ। ਹਾਂਜੀ।
ਤੇ ਇਹ ਪੌਣੇ HP ਦੱਸਿਆ ਤੁਸੀਂ?
ਹਾਂਜੀ।
ਇਨਵਰਟਰ ਤੇ ਆਪਣੀਆਂ ਸਾਰੀਆਂ ਮਸ਼ੀਨਾਂ ਚੱਲਣਗੀਆਂ?
ਹਾਂ, 1 HP ਤੋਂ 1 HP ਨਹੀਂ ਚੱਲਣੀ ਜੀ ਆਪਣੀ।
1 HP ਨਹੀਂ ਚੱਲਣੀ, ਬਾਕੀ ਸਾਰੀਆਂ ਚੱਲਣਗੀਆਂ। ਇਹਦੀ ਕੈਪੈਸਿਟੀ ਕਿੰਨੀ ਹੈ ਬਾਈ ਜੀ?
ਇਹਦੀ 1 ਤੋਂ ਲੈ ਕੇ 15 ਪਸ਼ੂਆਂ ਤੱਕ।
1 ਤੋਂ ਲੈ ਕੇ 15 ਪਸ਼ੂਆਂ ਤੱਕ ਇਹਦੀ ਕੈਪੈਸਿਟੀ ਹੈ। ਠੀਕ ਹੈ ਜੀ। ਤੇ ਇਹਦਾ ਪ੍ਰਾਈਸ?
ਇਹਦਾ ਪ੍ਰਾਈਸ ਹੈਗਾ ਜੀ 30,000 ਰੁਪਏ ਜੀ।
30,000 ਰੁਪਏ ਦਾ ਪ੍ਰਾਈਸ ਹੈ। ਟਰਾਂਸਪੇਰੈਂਟ machine ਹੈ, ਸਟੀਲ ਦਾ ਫਰੇਮ ਹੈ, ਆਫਰ ਕਰਕੇ 29,000 ਦੀ ਇਹ ਆਪਾਂ ਨੂੰ ਮਿਲ ਜੂਗੀ। ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਪੌਣੇ HP motor ਵਾਲੀ ਇਹ machine ਆਪਾਂ ਨੂੰ 29,000 ਰੁਪਏ ਦੇ ਵਿੱਚ ਮਿਲ ਜੂਗੀ। ਠੀਕ ਹੈ ਜੀ। ਤੇ ਇਹਦੀ ਕੈਪੈਸਿਟੀ ਤੁਸੀਂ ਦੱਸੀ ਸੀ 1 ਤੋਂ ਲੈ ਕੇ 15 ਪਸ਼ੂਆਂ ਤੱਕ। ਠੀਕ ਹੈ ਵੀਰ ਜੀ। ਲਓ ਜੀ, ਇਹ ਆਪਾਂ ਤੁਹਾਨੂੰ ਮਸ਼ੀਨਾਂ ਦਿਖਾਈਆਂ ਸੀਗੀਆਂ। ਸ੍ਰੀ ਕਰਨ ਡੇਅਰੀ ਇਕਵਿਪਮੈਂਟਸ ਤੇ ਆ ਕੇ ਤੁਸੀਂ ਇਹ ਮਸ਼ੀਨਾਂ ਖਰੀਦ ਸਕਦੇ ਹੋ। ਬਾਕੀ ਬਾਈ ਜੀ ਹੋਰਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਹਰੇਕ ਪ੍ਰਕਾਰ ਦੀ machine ਹੈ, 21,000 ਰੁਪਏ ਤੋਂ ਰੇਟ ਸਟਾਰਟ ਹੈ। 21,000 ਵਾਲੀ machine ਵੀ ਤੁਹਾਨੂੰ ਆਫਰ ਦੇ ਤਹਿਤ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, 20,000 ਦੀ ਮਿਲ ਜੂਗੀ। 1 ਤੋਂ 5 ਪਸ਼ੂਆਂ ਵਾਸਤੇ ਬਹੁਤ ਵਧੀਆ machine ਹੈ।
ਆਪਣੇ ਕੋਲ ਜੀ ਸਾਰੀਆਂ ਮਸ਼ੀਨਾਂ, ਮਿਲਕ ਐਨਾਲਾਈਜ਼ਰ, milkingmachine ਦਾ ਸਾਰਾ ਸਪੇਅਰ ਪਾਰਟ ਮਿਲ ਜਾਂਦਾ ਹੈ ਜੀ।
ਹਾਂਜੀ, ਠੀਕ ਹੈ ਜੀ।
ਸਾਰੀਆਂ ਮਸ਼ੀਨਾਂ ਆਪਾਂ ਰਿਪੇਅਰ ਕਰ ਦਿੰਦੇ ਆ ਜੀ। ਇੱਧਰ ਆਪਣਾ ਰਿਪੇਅਰਿੰਗ ਸੈਂਟਰ ਹੈਗਾ ਜੀ।
ਠੀਕ ਹੈ ਜੀ। ਵੀ ਆਪਣੇ ਕੋਲੇ ਆਪਾਂ ਰਿਪੇਅਰ ਵੀ ਕਰਦੇ ਹਾਂ ਤੇ ਆਪਣੇ ਕੋਲੇ ਸਮਾਨ ਵੀ ਮਿਲ ਜਾਂਦਾ ਹੈ ਨਾ ਮਸ਼ੀਨਾਂ ਦਾ?
ਇੱਧਰ ਆਪਣੇ ਰਿਪੇਅਰਿੰਗ ਏਰੀਆ ਜੀ ਆਪਣਾ।
ਠੀਕ ਹੈ ਜੀ, ਇਹ ਆਪਣਾ ਰਿਪੇਅਰਿੰਗ ਏਰੀਆ ਹੋ ਗਿਆ।
ਹਾਂਜੀ।
ਤੇ ਇੱਕ ਮੈਂ ਤੁਹਾਨੂੰ ਦੱਸਦਾ ਵੀ ਜਿਹੜੇ ਮਸ਼ੀਨਾਂ ਦੇ ਰੇਟ ਹੈ, ਉਹ ਇੰਨੇ ਜਾਇਜ਼ ਹੋਣ ਦਾ ਇਹੀ ਕਾਰਨ ਹੈ ਵੀ ਬਾਈ ਜੀ ਹੋਰੀ ਮੈਨੂਫੈਕਚਰਿੰਗ ਵੀ ਆਪ ਕਰਦੇ ਆ, ਮਸ਼ੀਨਾਂ ਸਾਰੀਆਂ ਆਪ ਬਣਾਉਂਦੇ ਆ, ਇਹਨਾਂ ਦਾ ਆਪ ਦਾ ਬ੍ਰਾਂਡ ਹੈ, ਇਸ ਕਰਕੇ ਰੇਟ ਦਾ ਜਿਹੜਾ ਬਹੁਤ ਹੀ ਫਰਕ ਹੈ, ਹਨਾ?
ਹਾਂਜੀ,
ਤੇ ਬਾਕੀ ਗਾਰੰਟੀ ਵਾਰੰਟੀ ਵੀ ਦਿੰਦੇ ਆ। ਤੇ ਤੁਸੀਂ ਇਹਨਾਂ ਦੀ ਸ਼ਾਪ ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਆ ਕੇ ਵੇਖਿਓ, ਕੁਆਲਿਟੀ ਚੈੱਕ ਕਰਿਓ। ਤੁਸੀਂ ਲੈ ਕੇ ਜਾਓਗੇ ਤਾਂ ਤੁਸੀਂ ਆਪ ਆਖੋਗੇ ਵੀ ਕੁਆਲਿਟੀ ਬਹੁਤ ਵਧੀਆ ਹੈ। ਤੇ ਇਸ ਤੋਂ ਇਲਾਵਾ ਇਹਨਾਂ ਕੋਲੇ ਮਿਲਕ ਐਨਾਲਾਈਜ਼ਰ ਤੇ ਹੋਰ ਵੀ ਮਸ਼ੀਨਾਂ ਦਾ ਸਮਾਨ, ਰਿਪੇਅਰਿੰਗ ਵੀ ਇਹ ਕਰ ਦਿੰਦੇ ਆ। ਤੇ ਮਸ਼ੀਨਾਂ ਆਪਾਂ ਤੁਹਾਨੂੰ ਸਾਰੀਆਂ ਵਿਖਾਤੀਆਂ, ਇਹਨਾਂ ਦੀ ਡਿਟੇਲ ਆਪਾਂ ਤੁਹਾਨੂੰ ਸਾਰੀ ਦੱਸਤੀ ਹੈ, ਰੇਟ ਵੀ ਦੱਸਿਆ। ਰੇਟ ਜਾਇਜ਼ ਹੋਣ ਦਾ ਕਾਰਨ ਇਹੀ ਹੈ ਵੀ ਇਹ ਮੈਨੂਫੈਕਚਰਿੰਗ ਆਪ ਕਰਦੇ ਆ। ਤੇ ਬਾਕੀ ਬਠਿੰਡੇ ਏਰੀਏ ਦੇ ਲੋਕਲ ਬਾਈ ਹੈਗੇ ਆ, ਸਪੋਰਟ ਜ਼ਰੂਰ ਕਰਿਓ ਇਹਨਾਂ ਦੀ। ਬਾਕੀ ਸ਼ੋਪ ਤੇ ਵਿਜ਼ਿਟ ਕਰਿਓ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਆਪਣੀ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।